ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਮਿਲਦੇ ਹਾਂ ਜੀ ਅੱਜ ਆਪਾਂ ਨਵੇਂ ਬਲੌਗ ਦੇ ਵਿੱਚ ਦਿਨੇ। ਤੇ ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਪਸੰਦ ਆਇਆ ਹੋਊਗਾ ਤੇ ਤੁਸੀਂ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਖੇਡਦੇ ਹੋਵੋਗੇ। ਤੇ ਬਾਕੀ ਅੱਜ ਆਪਣਾ ਹਜੇ ਪਲਾਨ ਤਾਂ ਕੋਈ ਹੈ ਨਹੀਂ, ਤੇ ਖੇਤ ਜ਼ਰੂਰ ਜਾਣਾ ਆਪਾਂ ਨੇ ਅੱਜ ਰੋਟੀ ਲੈ ਕੇ, ਤੇ ਤੁਹਾਨੂੰ ਖੇਤ ਦਾ ਮੌਸਮ ਵੀ ਦਿਖਾਵਾਂਗੇ। ਤੇ ਹਜੇ ਆਪਾਂ ਬੈਠੇ ਹਾਂ ਦੁਕਾਨ ਦੇ ਵਿੱਚ ਹੀ, ਲਾਵਾਂਗੇ 2 ਘੰਟੇ ਡਿਊਟੀ, ਕਿਉਂ ਹਜੇ ਤਾਂ ਸਵੇਰੇ ਸਵੇਰੇ ਹੈ। ਰੋਟੀ ਲੈ ਕੇ ਜਾਵਾਂਗੇ ਆਪਾਂ 9 ਵਜੇ, 9, 9:15। ਤੇ ਮਿਲਦੇ ਹਾਂ ਜੀ ਦਿਨੇ ਫਿਰ ਅੱਜ ਆਪਾਂ ਬਲੌਗ ਦੇ ਵਿੱਚ। ਲਓ ਜੀ, ਅੱਜ ਫੇਰ ਆਪਣੇ ਕੋਲੇ ਆਇਆ ਮੰਗੂ ਸਿੰਘ। ਆਪਾਂ ਇਹਦੇ ਨਾਲ ਅੱਜ ਕਰ ਰਹੇ ਹਾਂ ਗੱਲ। ਕੱਲ੍ਹ ਪਤਾ ਨਹੀਂ ਇਹ ਕਿਵੇਂ ਇੱਕ ਸਿੰਗ ਜੇ ਅੜਾਈ ਖੜਾ ਸੀਗਾ ਮੰਗਤੇ ਨਾਲ। ਮੰਗੂ ਸਿੰਘ, ਮੰਗੂ, ਕੱਲ੍ਹ ਕਿਵੇਂ ਮੰਗਤੇ ਨੂੰ ਖੜਾਈ ਖੜਾ ਸੀ?
ਸਤਿ ਸ੍ਰੀ ਅਕਾਲ ਜੀ। ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ ਮੇਰਾ ਬਹੁਤ ਬਹੁਤ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਕੀ ਚਾਚਾ ਜੀ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਦਾ ਧੰਨਵਾਦ ਕਰਦੇ ਜੀ, ਦੇਖਦੇ ਨੇ ਵੱਧ ਤੋਂ ਵੱਧ।
ਹਾਂ।
ਤੇ ਅਸੀਂ ਜਿਹੜੀਆਂ ਗੱਲਾਂ ਸਾਡੇ ਦਿਮਾਗ 'ਚ ਆਈ ਜਾਂਦੀਆਂ ਨੇ, ਅਸੀਂ ਉਹ ਗੱਲਾਂ ਧਿਆਨ ਨਾਲ ਰੱਖ ਕੇ ਮੂਹਰੇ ਲਿਆਈ ਜਾਂਦੇ ਹਾਂ।
ਹਾਂ, ਹਾਂ।
ਦਰਸ਼ਕਾਂ ਨੇ ਦੱਸਣਾ ਵੀ ਚੰਗੀ ਮਾੜੀ ਦਾ ਰਾਏ ਦਰਸ਼ਕਾਂ ਜ਼ਰੂਰੀ ਹੁੰਦੀ ਹੈ ਜੀ।
ਹਾਂ, ਹਾਂ।
ਉਹ ਚਾਚਾ ਜੀ, ਕੱਲ੍ਹ ਇੱਕ ਵਿਸ਼ਾ ਸੀਗਾ, ਮੰਗਤਾ ਖੜਾ ਸੀਗਾ। ਅੱਛਾ। ਬਾਰਾਂ 'ਚ।
ਅੱਛਾ।
ਕਦੇ ਆਟਾ ਮੰਗਣ ਲੱਗ ਜਾਂਦੇ ਨੇ, ਕਦੇ ਪੈਸੇ ਮੰਗਣ ਲੱਗ ਜਾਂਦੇ ਨੇ।
ਹਾਂ।
ਮਾੜੀ ਮੋਟੀ ਚੀਜ਼ਾਂ ਹੀ ਇਹ ਉਹ ਕਰਦੇ ਨੇ। ਪਰ ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ, ਭੈਣ ਭਾਈਆਂ ਨੂੰ, ਹਾਂ, ਵੀ ਵੀਰੋ ਪੈਸਾ ਨਾ ਦਿਆ ਕਰੋ। ਰਾਸ਼ਨ ਵੀ ਜੇ ਤਾਂ ਇਹ ਲੈ ਕੇ ਵਰਤਦੇ ਨੇ ਫਿਰ ਤਾਂ ਠੀਕ ਹੈ।
ਹਾਂ, ਹਾਂ।
ਨਹੀਂ, ਰਾਸ਼ਨ ਇਹ ਦੁਕਾਨਾਂ ਤੇ ਲਿਆ ਕੇ ਸਾਰਾ ਵੇਚ ਦਿੰਦੇ ਨੇ।
ਵੇਚ ਦਿੰਦੇ ਨੇ।
ਉਹੀ ਪੈਸੇ ਨਾਲ ਆਥਣੇ ਦਾਰੂਆਂ ਪੀਂਦੇ ਨੇ, ਚੰਗੇ ਚੋਜ ਕਰਦੇ।
ਹਾਂ, ਇਹ ਗੱਲ ਸਹੀ ਹੈ ਮੰਗੂ।
ਵੀ ਸਾਰਿਆਂ ਨੂੰ ਬੇਨਤੀ ਇਹੀ ਹੈ ਜੀ, ਆਪਾਂ ਬਾਰਾਂ 'ਚ ਬਿਠਾ ਕੇ, ਚੱਲ ਘਰੇ ਵੀ ਨਹੀਂ ਵਾੜਦੇ ਅੱਜ ਕੱਲ੍ਹ ਦੇ।
ਹਾਂ, ਹਾਲਾਤ ਖਰਾਬ ਨੇਗੇ।
ਕਿਉਂ ਪਤਾ ਨਹੀਂ ਹੁੰਦਾ ਕਿਸੇ ਦੇ ਮਨ 'ਚ ਕੀ ਚੱਲ ਰਿਹਾ ਹੈਗਾ। ਵੀ ਬਾਰਾਂ 'ਚ ਬਿਠਾ ਕੇ ਵੀ ਆਪਾਂ ਉਹਨਾਂ ਨੂੰ ਚੱਲ ਪਾਣੀ ਦੇ ਸਕਦੇ ਹਾਂ, ਚਾਹ ਦੇ ਸਕਦੇ ਹਾਂ, ਪ੍ਰਸਾਦਾ ਪਾਣੀ ਦੇ ਸਕਦੇ ਹਾਂ।
ਹਾਂ।
ਵੀ ਇਹੀ ਬੇਨਤੀ ਆ ਵੀ ਰਾਸ਼ਨ ਨਾ ਦਿਆ ਕਰੋ, ਰਾਸ਼ਨ ਇਕੱਠਾ ਕਰਕੇ ਦੁਕਾਨਾਂ ਤੇ ਵੇਚ ਜਾਂਦੇ ਨੇ, ਦਾਰੂਆਂ ਪੀਂਦੇ ਨੇ, ਪੂਰੇ ਚੋਜ ਕਰਦੇ ਨੇ।
ਹਾਂ, ਹਾਂ। ਵੀ ਉਹਨਾਂ ਨੂੰ ਐਂ ਕਹਿ ਦੋ ਵੀ ਖਾ ਲੈ ਜਿਹੜਾ ਕੁਛ ਖਾਣਾ।
ਹਾਂ, ਵੀ ਪਰ ਅਸੀਂ ਪੈਸਾ ਨਹੀਂ ਦਿੰਦੇ ਭਾਈ।
ਹਾਂ।
ਤੈਨੂੰ ਕੋਈ ਉਹ ਨਹੀਂ ਦੇ ਸਕਦੇ ਹੈਗੇ। ਤੇ ਹਾਂ, ਕੋਈ ਬੱਚੇ ਨੇਗੇ ਜਿਹੜੇ ਭੁੱਖੇ ਨੇ, ਕੋਈ ਉਹਨਾਂ ਨੂੰ ਰੋਟੀ ਦੇ ਦਿੱਤੀ, ਜਾਂ ਜੇ ਬੰਦਾ ਦਾਨ ਕਰਨਾ ਚਾਹੁੰਦਾ ਕੋਈ, ਕੋਈ ਚੱਪਲਾਂ ਪਵਾ ਦਿੱਤੀਆਂ।
ਠੀਕ। ਹਾਂ, ਕੋਈ ਨੰਗੇ ਪੈਰੀਂ ਚੱਪਲ ਪਵਾ ਦਿਓ ਨਾ।
ਕੋਈ ਨਾਰਮਲ ਇਹੀ ਚੀਜ਼ਾਂ ਕਰ ਸਕਦਾ।
ਕੋਈ ਕੱਪੜਾ ਪਿਆ ਉਹਦੇ ਲਵੇ ਪੁਰਾਣਾ, ਉਹ ਦੇ ਦਿਓ।
ਪੁਰਾਣਾ ਸਾਫ਼ ਘਰੇ ਆਪਣੇ ਨਹੀਂ ਆਉਂਦਾ, ਆਪਾਂ ਉਹ ਦੇ ਸਕਦੇ।
ਵੀ ਪੈਸਾ ਨਾ ਦਿਓ, ਆਟਾ ਦਾਣੇ ਨਾ ਦਿਓ।
ਆਟਾ ਦਾਣੇ ਨਾ ਦਿਓ, ਸਾਰਾ ਵੇਚ ਕੇ ਦੁਕਾਨਾਂ ਤੇ, ਫਿਰ ਇਹ ਦੂਜੇ ਚੋਜ ਹੀ ਕਰਦੇ।
ਹਾਂ, ਤੁਹਾਡਾ ਤਾਂ ਹੁਣ ਘਰ ਦੁਕਾਨਾਂ ਲਵੇ, ਤੁਹਾਨੂੰ ਤਾਂ ਪਤਾ ਹੈ।
ਹਾਂ, ਮੈਨੂੰ ਐਂ ਚਾਚਾ ਜੀ, ਫਿਰ ਆਪਾਂ ਦੇਖਦੇ ਰਹਿੰਦੇ ਹਾਂ, ਹਰ ਇੱਕ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ।
ਹਾਂ।
ਬਾਕੀ ਸਾਰੇ ਵੀਰ ਦੱਸਿਓ ਵੀ ਮੇਰੀ ਗੱਲ ਇਹ ਠੀਕ ਹੈ ਜਾਂ ਕਿਵੇਂ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸਿਓ।
ਹਾਂ, ਕਮੈਂਟ ਜ਼ਰੂਰ ਕਰਿਆ ਕਰੋ ਵੀ ਮੰਗੂ ਸਿੰਘ ਦੀਆਂ ਗੱਲਾਂ ਤਾਂ ਵੀ ਕਿਵੇਂ ਨੇ, ਹਨਾ?
ਹਾਂ।
ਗੱਲਾਂ ਤੁਹਾਨੂੰ ਕਿਵੇਂ ਲੱਗਦੀਆਂ?
ਧੰਨਵਾਦ ਜੀ। ਚਾਚਾ ਜੀ ਦਾ ਵੀ ਧੰਨਵਾਦ, ਦਰਸ਼ਕਾਂ ਦਾ ਵੀ, ਦੇਖਣ ਵਾਲਿਆਂ ਦਾ, ਭੈਣ ਭਾਈਆਂ ਦਾ, ਸਾਰੇ ਦੱਸਿਓ ਜ਼ਰੂਰ ਮੇਰੀਆਂ ਗੱਲਾਂ ਸਹੀ ਨੇ।
ਹਾਂ, ਠੀਕ, ਠੀਕ। ਲਓ ਜੀ, ਆਪਾਂ ਪਹੁੰਚ ਗਏ ਖੇਤ ਲੈ ਕੇ ਰੋਟੀਆਂ। ਇੱਧਰ ਹੁੰਦੀ ਹੈ ਤਿਆਰੀ ਖਾਣ ਦੀ ਰੋਟੀਆਂ।
ਤੇ ਲੇਟ ਵੀ ਹੋ ਗਈ ਰੋਟੀ, 10 ਵੱਜ ਗਏ। ਦੇਖੋ ਜੀ, ਮੌਸਮ ਬਹੁਤ ਵਧੀਆ, ਪਤਾ ਨਹੀਂ ਮੈਨੂੰ ਤਾਂ।
ਉਹਨੇ ਅੱਡ ਪਾਈ ਆ ਮੈਨੂੰ ਹਰਦੀਪ ਨੇ।
ਨਹੀਂ ਹੋਊਗਾ। ਮੌਸਮ ਦੇਖੋ ਕਿੰਨਾ ਘੈਂਟ ਹੈ। ਦਾਲ ਇੱਕ ਸਮੇਂ ਕੇਨੀ ਚ ਕਾਲੇ ਚਨੇ।
ਕਿਹੜੀ ਨੇ ਬਣਾਈ ਸੀ?
ਛੋਟਿਆਂ ਦੀ ਬਣਾਈ ਹੋਈ ਹੈ। ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਹੈ। ਲਓ ਜੀ, ਇੱਧਰ ਪਾਉਂਦੇ ਨੇ ਰੇਹ ਥੈਲਿਆਂ ਦੇ ਵਿੱਚ, ਫੇਰ ਜਾਣਗੇ ਜੀਰੀ ਚ ਪਾਉਣ। ਲਓ ਜੀ, ਅੱਜ ਆਪਣੇ ਪਾਉਂਦੇ ਨੇ ਜੀਰੀ ਚ ਰੇਹ, ਤੇ ਤਾਂ ਹੀ ਮੈਂ ਇਹਨਾਂ ਦੇ ਆਇਆ ਤੇ ਰੋਟੀ ਲੈ ਕੇ। ਚੱਲ ਪਏ ਲੈ ਕੇ ਝੋਲੀਆਂ। ਇਹ ਰੇਹ ਪਾਉਣ ਵਾਲੀ, ਉਸ ਨੂੰ ਅਸੀਂ ਝੋਲੀ ਕਹਿੰਦੇ ਆ। ਤੁਹਾਡੇ ਵੱਲ ਕੀ ਕਹਿੰਦੇ ਨੇ, ਕਮੈਂਟ ਕਰਕੇ ਦੱਸਿਓ ਜਰੂਰ। ਲਓ ਜੀ, ਲੱਗ ਗਏ ਰੇਹ ਪਾਉਣ। ਲਓ ਜੀ, ਹੁਣ ਆਪਾਂ ਚੱਲੇ ਘਰ ਨੂੰ। ਰੋਟੀ ਉਹਨਾਂ ਨੇ ਖਾ ਲਈ, ਚਾਹ ਬਣਾ ਕੇ ਪੀ ਲਈ ਤੇ ਹੁਣ ਲੱਗ ਗਏ ਉਹ ਰੇਹ ਪਾਉਣ। ਆਪਾਂ ਹੁਣ ਚੱਲ ਪਏ ਘਰ ਨੂੰ। ਦੇਖੋ ਜੀ ਮੌਸਮ, ਪਤਾ ਨਹੀਂ ਮੈਂ ਘੱਟ ਆਉਣਾ ਖੇਤ, ਮੈਨੂੰ ਖੇਤ ਦਾ ਮੌਸਮ ਬਹੁਤ ਘੈਂਟ ਲੱਗਦਾ, ਬਹੁਤ ਸੋਹਣਾ ਲੱਗਦਾ ਜਦੋਂ ਵੀ ਆਈਦਾ। ਆਪਣੀ ਜਾਮਣ ਦੇਖੋ, ਜਾਮਣਾਂ ਲੱਗੀਆਂ। ਦੇਖੋ ਜੀ, ਜਾਮਣਾਂ ਲੱਗੀਆਂ ਹੋਈਆਂ ਜਾਮਣ ਤੇ। ਦਿਸ ਘੱਟ ਰਹੀਆਂ ਨੇ ਕੈਮਰੇ ਦੇ ਵਿੱਚ ਤੇ ਕਾਫੀ ਜਾਮਣਾਂ ਲੱਗੀਆਂ ਨੇਗੀਆਂ। ਆਹ ਦੇਖੋ, ਕੁਛ ਪੱਕ ਗਈਆਂ ਤੇ ਕੁਛ ਅਜੇ ਕੱਚੀਆਂ ਨੇ। ਦੇਖੋ ਜੀ, ਜਿਹੜੇ ਆਪਣੇ ਮਨ ਪਹਿਲਾਂ ਜੀਰੀ ਲੱਗ ਗਈ, ਉਹ ਜੀਰੀ ਕਿੰਨੀ ਵਧੀਆ ਬਣ ਗਈ ਆਪਣੀ, ਛਾਂ ਕਰ ਗਈ। ਆਹ ਜੀਰੀ ਦਾ ਕਿਆਰਾ ਪਿੱਛੋਂ ਲੱਗਿਆ ਪੌਦ ਵਾਲਾ, ਤੇ ਉਧਰ ਨੀਚੇ ਵਾਲੇ ਵਾਹਣ ਚ ਇਦੂੰ ਵੀ ਜ਼ਿਆਦਾ ਵਧੀਆ ਹੋ ਗਈ। ਦੇਖੋ ਕਿੰਨੀ ਸੋਹਣੀ ਲੱਗਦੀ ਹੈ ਹਰੇ ਹਰੇ।
ਤੇ ਲਓ ਜੀ, ਖੇਤੋਂ ਮੈਂ ਆ ਗਿਆ ਰੋਟੀ ਦੇ ਕੇ। ਮੇਰੇ ਆਉਂਦੇ ਤੋਂ ਬਾਅਦ ਕਿੱਥੋਂ ਆਏ ਹੋਣਗੇ ਕਿਤੇ ਗਾਹਕ, ਉਹਨਾਂ ਨੂੰ ਕੱਪੜਾ ਜਿਹੜਾ ਦਿਖਾਇਆ ਤਾਂ ਸਾਰਾ ਖਿੰਡਿਆ ਪਿਆ ਸੀ। ਆ ਕੇ ਹੁਣ ਪਹਿਲਾਂ ਸਾਰਾ ਕੱਪੜਾ ਲੀੜਾ ਦੇਖੋ ਸੈੱਟ ਕਰਕੇ ਧਰਿਆ ਤੇ ਦੁਬਾਰਾ ਸਜਾ ਕੇ ਕੱਪੜੇ। ਹੁਣ ਵਿਹਲੇ ਹਾਂ ਆਪਾਂ, ਦੁਕਾਨ ਦੇ ਵਿੱਚ ਬੈਠਦੇ ਹਾਂ ਇੱਥੇ। ਤੇ ਮੈਂ ਖੇਤ ਦੀ ਮਗਰੋਂ ਕਸਟਮਰ ਆਏ ਤੇ ਕੁਛ, ਤੇ ਚਲੋ ਉਹਨਾਂ ਨੂੰ ਫਿਰ ਘਰੋਂ ਬੁੜੀਆਂ ਹੈਂਡਲ ਕਰ ਲੈਂਦੀਆਂ ਨੇ, ਦਿਖਾ ਦਿੰਦੀਆਂ ਨੇ, ਇਹਨਾਂ ਨੂੰ ਸਾਰਾ ਪਤਾ ਕੱਪੜੇ ਲੀੜੇ ਬਾਰੇ। ਜੇ ਮੈਂ ਨਾ ਹੋਵਾਂ ਤਾਂ ਗਾਹਕ ਮੁੜਦਾ ਨਹੀਂ, ਇੱਦਾਂ ਦਿਖਾ ਦਿੰਦੇ ਹੁੰਦੇ ਨੇ ਘਰ। ਲਓ ਜੀ, ਆਪਾਂ ਚਾਹ ਪਾਣੀ ਪੀ ਲਿਆ ਤੇ ਹੁਣ ਹੋ ਗਏ ਵਿਹਲੇ ਦੁਕਾਨ 'ਚ ਬੈਠਣ ਵਾਸਤੇ। ਤੇ ਪਹਿਲਾਂ ਵੀ ਆ ਕੇ 2 ਘੰਟੇ ਦੁਕਾਨ 'ਚ ਲਾਈ ਡਿਊਟੀ ਖੇਤੋਂ ਆ ਕੇ, ਤੇ ਫਿਰ ਆਪਾਂ ਵਗ ਗਏ ਉੱਧਰ, ਜਾ ਕੇ 2 ਘੰਟੇ, ਘੰਟਾ ਘੰਟਾ ਇੱਕ ਆਰਾਮ ਕੀਤਾ ਤੇ ਹੁਣ ਚਾਹ ਪਾਣੀ ਪੀ ਕੇ ਹੁਣ ਆਪਾਂ ਫੇਰ ਦੁਕਾਨ 'ਚ ਆ ਗਏ। ਤੇ ਹੁਣ ਆਪਾਂ ਕਰਦੇ ਹਾਂ ਜੀ ਨਾਮ ਅਨਾਉਂਸ, ਜਿਨ੍ਹਾਂ ਨੇ ਆਪਾਂ ਨੂੰ ਕਰੇ ਨੇ ਪਿਆਰੇ ਪਿਆਰੇ ਕਮੈਂਟ। ਸਭ ਤੋਂ ਪਹਿਲਾਂ ਭੈਣ ਬਲਜੀਤ ਕੌਰ, ਸਾਰਿਆਂ ਤੋਂ ਪਹਿਲਾ ਨੰਬਰ ਮੇਰੀ ਭੈਣ ਦਾ, ਤੇ ਬਹੁਤ ਸੋਹਣੇ ਸੋਹਣੇ ਕਮੈਂਟ ਤੇ ਪੰਜ ਸੀ ਕਮੈਂਟ, ਬਹੁਤ ਵਧੀਆ ਵਧੀਆ। ਧੰਨਵਾਦ ਭੈਣੇ ਬਹੁਤ ਬਹੁਤ, ਤੁਸੀਂ ਹਰ ਰੋਜ਼ ਮੇਰੇ ਲਈ ਟਾਈਮ ਕੱਢਦੇ ਹੋਗੇ ਤੇ ਮੇਰਾ ਬਲੌਗ ਦੇਖਦੇ ਹੋ, ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਬਹੁਤ ਬਹੁਤ ਧੰਨਵਾਦ। ਤੇ ਦੂਸਰਾ ਇੱਕ ਭੈਣ ਨੇ ਪੁੱਛਿਆ ਸੀ ਵੀ ਉਹ ਗੁਰਦੁਆਰਾ ਸਾਹਿਬ ਤੁਹਾਡੇ ਪਿੰਡ ਦਾ? ਨਹੀਂ ਭੈਣੇ, ਉਹ ਆਪਣੇ ਲਵੇ ਘਨੌਰ ਕਲਾਂ ਪਿੰਡ ਹੈਗਾ, ਉੱਥੇ ਦਾ ਗੁਰਦੁਆਰਾ ਹੈਗਾ। ਤੇ ਆਪਣੇ ਇਹ ਚਾਰ ਪਿੰਡ ਨੇ, ਦੋ ਘਨੌਰੀਆਂ, ਦੋ ਘਨੌਰ। ਇੱਕ ਵੱਡੀ ਘਨੌਰੀ ਜਿਹੜਾ ਮੇਰਾ ਪਿੰਡ ਹੈ, ਤੇ ਜਿੱਥੇ ਆਪਣੇ ਖੇਤ ਨੇ ਉਹ ਛੋਟੀ ਘਨੌਰੀ। ਜਿੱਥੇ ਅਸੀਂ ਇਹ ਗੁਰਦੁਆਰਾ ਸਾਹਿਬ ਦਿਖਾਇਆ ਸੀ, ਇਹ ਵੱਡਾ ਘਨੌਰ, ਘਨੌਰ ਕਲਾਂ, ਤੇ ਇਹਦੂੰ ਅੱਗੇ ਹੈਗਾ ਸਾਈਡ ਤੇ ਛੋਟਾ ਘਨੌਰ, ਘਨੌਰ ਖੁਰਦ। ਚਾਰ ਪਿੰਡ ਨੇ ਇਹ ਇੱਕੋ ਜਿਹੇ, ਤੇ ਬਹੁਤ ਲੋਕ ਜਿਹੜੇ ਦੂਰੋਂ ਨੇ ਕਨਫਿਊਜ਼ ਹੋ ਜਾਂਦੇ ਨੇ ਵੀ ਕਿਹੜਾ ਪਿੰਡ ਹੈਗਾ। ਤੇ ਦੂਸਰਾ ਆਪਾਂ ਨੂੰ ਕਮੈਂਟ ਆਇਆ ਹੈਗਾ ਜੀ ਗਰੇਵਾਲ ਪੰਜਾਬੀ ਟਰੈਵਲ, ਉਹ ਵੀ ਵੀਰਾ ਹਰ ਰੋਜ਼ ਆਪਾਂ ਨੂੰ ਬਲੌਗ ਦੇਖ ਕੇ ਕਮੈਂਟ ਕਰਦਾ। ਬਹੁਤ ਬਹੁਤ ਧੰਨਵਾਦ ਵੀਰੇ, ਤੁਹਾਡੇ ਬਲੌਗ ਬਹੁਤ ਸੋਹਣੇ ਹੁੰਦੇ ਨੇ। ਤੇ ਹੁਣ ਕਈ ਦਿਨ ਤੁਹਾਡਾ ਬਲੌਗ ਨਹੀਂ ਆਇਆ, ਮੈਂ ਬਹੁਤ ਮਿਸ ਕੀਤਾ। ਤੇ ਹੁਣ ਹਰ ਰੋਜ਼ ਕੰਟੀਨਿਊ ਆਪਣਾ ਕੰਮ ਸ਼ੁਰੂ ਕਰੋ ਦੁਬਾਰਾ। ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਏ ਹੋ ਤੇ ਆ ਕੇ ਦੱਸਦਾ ਸੀ ਵੀਰਾ, ਕਹਿੰਦਾ ਵੀ ਥੋੜ੍ਹੇ ਜਿਹੇ ਬਿਮਾਰ ਹੋ ਗਏ। ਚਲੋ, ਹੋ ਸਕਦਾ ਵਾਹਿਗੁਰੂ ਨੇ ਕੋਈ ਵੱਡਾ ਦੁੱਖ ਤੁਹਾਡਾ ਹੈ ਨਾ ਛੋਟੇ ਦੇ ਵਿੱਚ ਕੱਟਿਆ ਹੋਵੇ। ਤੁਸੀਂ ਐਡੀ ਵੱਡੀ ਯਾਤਰਾ ਕਰਕੇ ਆਏ ਹੋ, ਬਹੁਤ ਵਧੀਆ। ਤੇ ਹੁਣ ਤੁਸੀਂ ਤੰਦਰੁਸਤ ਹੋ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਤੰਦਰੁਸਤ ਰੱਖੇ, ਖੁਸ਼ ਰੱਖੇ, ਹਮੇਸ਼ਾ ਜਵਾਨੀਆਂ ਮਾਣੋ। ਤੇ ਬਹੁਤ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਹੋ, ਬਹੁਤ ਸੋਹਣੇ ਸੋਹਣੇ ਤੁਸੀਂ ਬਲੌਗ ਪਾਉਂਦੇ ਹੋ, ਇੱਦਾਂ ਹੀ ਪਾਉਂਦੇ ਰਹੋ, ਬਹੁਤ ਵਧੀਆ ਲੱਗਦਾ। ਤੇ ਤੀਸਰਾ ਕਮੈਂਟ ਆਇਆ ਹੈਗਾ ਜੀ ਜੋਬਨ, ਇੱਕ ਮਿੰਟ ਮੈਂ ਦੁਬਾਰਾ ਦੇਖ ਕੇ ਦੱਸਦਾ ਜੀ, ਮੈਂ ਨਾਮ ਭੁੱਲ ਗਿਆ ਉਹਨਾਂ ਦਾ, ਸੌਰੀ। ਤੀਸਰਾ ਕਮੈਂਟ ਆਇਆ ਜੀ ਆਪਾਂ ਨੂੰ ਜੋਬਨ ਤੂਰ, ਇਹ ਨਵੇਂ ਆਪਣੇ ਨਾਲ ਐਡ ਹੋਏ ਨੇ, ਨਵਾਂ, ਇਹਨਾਂ ਨੇ ਬਹੁਤ ਸੋਹਣਾ ਕਮੈਂਟ ਕਰਿਆ। ਧੰਨਵਾਦ ਜੀ ਬਹੁਤ ਬਹੁਤ। ਹਮੇਸ਼ਾ ਤੁਸੀਂ ਸਾਡੇ ਬਲੌਗ ਇੱਦਾਂ ਹੀ ਦੇਖਦੇ ਰਹੋ ਤੇ ਕਮੈਂਟ ਕਰਦੇ ਰਹੋ, ਹਰ ਰੋਜ਼ ਕਮੈਂਟ ਕਰਿਆ ਕਰੋ। ਅਸੀਂ ਆਸ ਕਰਦੇ ਹਾਂ ਤੁਸੀਂ ਜ਼ਰੂਰ ਕਮੈਂਟ ਕਰੋਗੇ। ਤੇ ਅੱਜ ਆਪਾਂ ਨੇ ਤੁਹਾਡਾ ਨਾਮ ਵੀ ਅਨਾਉਂਸ ਕੀਤਾ ਹੈ ਤੇ DP ਵੀ ਲਗਾਈ ਹੈ।
ਤੇ ਬਸ ਬੇਨਤੀ ਜੀ, ਇੱਦਾਂ ਹੀ ਹਰ ਰੋਜ਼ ਕਮੈਂਟ ਕਰਿਆ ਕਰੋ ਪਿਆਰੇ ਪਿਆਰੇ, ਤਾਂ ਕਿ ਆਪਣੀ ਉਹ ਸਾਂਝ ਹੈ ਜਿਹੜੀ ਉਹ ਹੋਰ ਅੱਗੇ ਵਧੇ ਤੇ ਆਪਣੇ ਮਤਲਬ ਜਿਹੜੇ ਜਾਣ ਪਛਾਣ ਹੈ ਉੱਧਰ ਉੱਧਰ ਹੀ ਵਧੇ। ਤੇ ਤੁਸੀਂ ਵਧੀਆ ਵਧੀਆ ਕਮੈਂਟ ਸੋਹਣੇ ਸੋਹਣੇ ਜ਼ਰੂਰ ਕਰਿਆ ਕਰੋ ਤੇ ਹੋਰ ਨੂੰ ਵੀ ਅੱਗੇ ਕਹੋ ਵੀ ਸਾਰੇ ਜਾਣੇ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਵਲੌਗ ਨੂੰ ਵੱਧ ਤੋਂ ਵੱਧ ਦੇਖੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਨ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ। ਲਓ ਜੀ, ਹੁਣ ਹੋ ਗਈ ਸ਼ਾਮ ਤੇ ਆਪਾਂ ਕਰਦੇ ਹਾਂ ਅੱਜ ਦੇ ਵਲੌਗ ਦਾ ਇੱਥੇ ਹੀ ਐਂਡ। ਤੇ ਉਮੀਦ ਹੈ ਤੁਹਾਨੂੰ ਅੱਜ ਦਾ ਵਲੌਗ ਸਾਡਾ ਪਸੰਦ ਆਊਗਾ। ਤੇ ਕੱਲ੍ਹ ਵਾਲੇ ਵਲੌਗ ਤੇ ਬਹੁਤ ਵਧੀਆ ਵਧੀਆ ਕਮੈਂਟ ਆਏ ਨੇ, ਸੋਹਣੇ ਸੋਹਣੇ। ਅੱਜ ਵੀ ਇੱਦਾਂ ਹੀ ਕਮੈਂਟ ਕਰਿਓ, ਕੋਈ ਗਲਤੀ ਫਲਤੀ ਹੈ ਉਹ ਵੀ ਦੱਸਿਓ ਜ਼ਰੂਰ। ਤੇ ਬਾਕੀ ਮਿਲਦੇ ਹਾਂ ਜੀ ਸਵੇਰੇ ਨਵੇਂ ਵਲੌਗ ਦੇ ਵਿੱਚ। ਤੇ ਹੱਸਦੇ ਵੱਸਦੇ ਰਹੋ, ਖੁਸ਼ ਰਹੋ ਹਮੇਸ਼ਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।